ਤਾਂ ਦੇ ਲਾਸਾਂ ਦੇ ਘਾਸੇ ਨਾਲ ਆ ਪਏ ਆ ਜਿਹੜੇ।
ਠੀਕ ਆ, ਲਾਸਾਂ ਦੇ। ਆਹ ਦੇਖ ਕੈਮਰਾਮੈਨ, ਆਹ ਲਾਸਾਂ ਦੇ ਘਾਸੇ ਆ, ਬਹੁਤ ਪੁਰਾਣੇ ਘਾਸੇ ਆ ਇਹ।
ਹਾਂ, ਜਦੋਂ ਮਤਲਬ ਉਹ ਹਾਂ,
ਅੱਜ ਤੋਂ ਵੀ ਸੱਤਰ ਅੱਸੀ ਸਾਲ ਪਹਿਲਾਂ ਪੁਰਾਣੇ ਘਾਸੇ ਆ ਇਹ।
ਤੁਸੀਂ ਮੰਨ ਕੇ ਚੱਲੋ ਵੀ ਪੰਜਾਹ ਸਾਲ ਤਾਂ ਇਹਨੂੰ ਹੋ ਗਏ ਜੀ ਬੰਦ ਹੋਏ ਨੂੰ।
ਹੂੰ। ਠੀਕ ਹੈ ਜੀ।
ਹਾਂ, ਵੀ ਉਹ ਉੱਥੇ ਜਦੋਂ ਲਾਂ ਛੱਡਦੇ ਉਹ ਉਦੋਂ ਤਾਂ ਤਾਹਾਂ ਜਾਂਦੀ, ਫਿਰ ਉਹ ਇੱਥੋਂ ਲਾਸ਼ ਨੂੰ ਪੈਰ ਨਾਲ ਦੱਬ ਲਾਂਦਾ ਇੱਕ ਬੰਦਾ ਤੇ ਲਾਸ਼ ਭੱਜੀ ਜਾਂਦੀ, ਜਦੋਂ ਜਾ ਕੇ ਥੱਲੇ ਬੋਕਾ ਡੁੱਬ ਜਾਂਦਾ ਉਦੋਂ ਲਾਸ਼ ਖੜ ਜਾਂਦੀ।
ਹਾਂਜੀ। ਹਾਂ। ਅੱਛਾ।
ਬਸ ਇੱਥੇ ਜੇ ਲਾਸ਼ ਹੁੰਦੀ ਸੀਗੀ, ਇੱਥੋਂ ਜਾ ਕੇ ਉਹ ਰਹਿ ਜਾਂਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ ਕੁੱਕੜ। ਅਸੀਂ ਆਪਣੇ ਅੱਜ ਪਿੰਡ ਵਿੱਚ ਹੀ, ਸਾਡੇ ਪਿੰਡ 'ਚ ਖੂਹ ਆ ਪੁਰਾਣਾ, ਉਹਦੇ ਬਾਰੇ ਦੇਖਣ ਵੀ ਆਏ ਹਾਂ ਤੇ ਖੂਹ ਨਾਲ ਗੱਲਬਾਤ ਵੀ ਕਰਦੇ ਹਾਂ ਬਾਬੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਬਾਬਾ ਤੁਹਾਡਾ ਨਾਂ ਦੱਸ ਦਿਓ।
ਨਾਂ ਤਾਂ ਜੀ ਮੇਰਾ ਦਰਸ਼ਨ ਸਿੰਘ ਹੈ।
ਅੱਛਾ ਜੀ।
ਹਾਂਜੀ।
ਤੇ ਪਿੰਡ?
ਪਿੰਡ ਜੋਧਪੁਰ ਪਾਖਰ।
ਅੱਛਾ। ਹਾਂ ਬਾਪੂ ਜੀ, ਤੁਹਾਡੀ ਨਾ ਆਹ ਖੂਹ ਦੀ ਦੇਖਣ ਆਏ ਹਾਂ ਅਸੀਂ, ਇਹਦੇ ਬਾਰੇ ਸਾਨੂੰ ਗੱਲ ਦੱਸੋ, ਇਹ ਕਿੰਨਾ ਕੁ ਸਾਲ ਪੁਰਾਣਾ, ਪਹਿਲਾਂ ਵੀ ਪਹਿਲਾਂ ਪੁਰਾਣੇ ਬੁੜੇ ਇਹ ਪਾਣੀ ਕੱਢਦੇ ਹੁੰਦੇ ਸੀ ਇਹ ਚੋਂ, ਤੇ ਕਿੰਨਾ ਕੁ ਮਿੱਠਾ ਪਾਣੀ ਉਹ ਤੇ ਹੁਣ ਕਿੰਨਾ ਕੁ?
ਪਾਣੀ ਬਹੁਤ ਮਿੱਠਾ ਹੈ ਜੀ ਇਹਦਾ, ਪਹਿਲਾਂ ਤੋਂ ਹੀ ਮਿੱਠਾ ਹੈ।
ਅੱਛਾ ਜੀ। ਹਾਂਜੀ।
ਵੀ ਮੰਨ ਕੇ ਚਲੋ ਵੀ ਸਾਡੇ ਬਜ਼ੁਰਗਾਂ ਦੇ ਦੱਸਣ ਦੀ ਗੱਲ ਹੈ ਵੀ ਇਹ ਮਤਲਬ ਵੀ ਮੇਰੇ ਬਾਪੂ ਦੇ ਦੱਸਣ ਦੀ ਗੱਲ ਹੈ ਵੀ ਉਹ ਕਹਿੰਦਾ ਵੀ ਸਾਡੀ ਸੁਰਤ 'ਚ ਦੋ ਹੱਥ ਦੋ ਸੌ ਹੱਥ ਲਾਂ ਪੈਂਦੀ ਸੀਗੀ ਤੇ ਸਾਡੀ ਸੁਰਤ 'ਚ ਇਹ ਦੋ ਵਿੱਢ ਚੱਲ ਤਿੰਨ ਚੱਲਦੇ ਰਹੇ ਆ।
ਹਾਂਜੀ। ਠੀਕ ਹੈ ਜੀ। ਠੀਕ ਆ।
ਵਿੱਚ ਇੱਕ ਤਾਂ ਲੋਕ ਮੰਨਦੇ ਨਹੀਂ ਵੀ ਇੱਕ ਵਿੱਢ ਤਾਂ ਉਹ ਪਹਿਲੇ ਪਾਸੇ ਜਾਂਦਾ ਸੀ, ਇੱਕ ਆ ਖੜੇ ਆ, ਇੱਕ ਇੱਧਰ ਜਾਂਦਾ ਸੀ, ਤਿੰਨ ਵਿੱਢ ਚੱਲਦੇ ਸੀਗੇ ਤੇ ਬਹੁਤ ਇਹ ਪਾਣੀ ਡੂੰਘਾ ਦੱਸਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਆ।
ਹਾਂਜੀ।
ਕਿੰਨੇ ਕੁ ਫੁੱਟ ਡੂੰਘਾ?
ਉਦੋਂ ਤੁਹਾਨੂੰ ਦੱਸਤਾ ਜੀ ਵੀ ਹੁਣ ਇਹ ਪਾਣੀ ਜਦੋਂ ਪਹਿਲਾਂ ਤਾਂ ਦੋ ਸੌ ਹੱਥ ਦੇਖ ਲਾ ਲਾਂ ਪੈਂਦੀ ਸੀ, ਤਿੰਨ ਸੌ ਫੁੱਟ ਬਣ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹ ਮੰਨ ਕੇ ਚੱਲੋ ਵੀ ਪਾਣੀ ਇਹ ਹੋ ਗਿਆ ਹੋ ਗਿਆ ਨੌ ਦਸ ਮਹੀਨੇ ਮਿਣ ਕੇ ਲਿਆ ਨੂੰ।
ਠੀਕ ਹੈ ਜੀ।
ਤੇ ਮੈਂ ਪੁੱਛ ਕੇ ਵੀ ਆਇਆ ਸੀ ਉਹਨਾਂ ਨੂੰ ਵੀ ਮਣ ਤੋਂ ਲਾ ਕੇ ਹੁਣ ਇਹ ਚਾਲੀ ਫੁੱਟ ਖੂਹ ਹੈ ਪਾਣੀ ਮਣ ਤੋਂ, ਜਿਹੜੀ ਉਹ ਮਣ ਹੈ ਆਪਣੀ।
ਠੀਕ ਹੈ ਜੀ। ਠੀਕ ਠੀਕ ਹੈ। ਠੀਕ ਹੈ। ਇਹ ਬਾਬਾ ਜੀ ਅਹ ਪਹਿਲਾਂ ਐਟੋਮੈਟਿਕ ਹੀ ਪਾਣੀ ਆਉਂਦਾ ਹੁੰਦਾ ਸੀ ਥੱਲਿਓਂ?
ਨਹੀਂ ਜੀ, ਬੋਕਿਆਂ ਨਾਲ ਕੱਢਦੇ ਹੁੰਦੇ ਸੀ, ਜਿਵੇਂ ਆਪਣੇ ਖੱਲਾਂ ਦੇ ਬੋਕੇ ਹੁੰਦੇ ਸੀਗੇ ਵੀ ਬੋਕੇ ਜਿਵੇਂ ਖੱਲ ਹੁੰਦੀ ਵੱਡੀ ਜਾਂ ਕੋਈ ਕੱਟੇ ਦੀ, ਜਾਂ ਫਿਰ ਮੰਨ ਕੇ ਚੱਲੋ ਵੀ ਕਿਸੇ ਅਸਲ ਤਾਂ ਕੱਟਿਆਂ ਕੁੱਟਿਆਂ ਦੀਆਂ ਹੀ ਖੱਲਾਂ ਹੁੰਦੀਆਂ ਹੋਣਗੀਆਂ।
ਠੀਕ ਹੈ ਜੀ। ਹਾਂਜੀ। ਹਾਂਜੀ। ਹੂੰ ਹੂੰ।
ਤੇ ਉਹ ਬੋਕੇ ਮਤਲਬ ਵੀ ਇੱਕ ਘਰ ਤਾਂ ਸਾਡੇ ਸੁਰ ਤੋਂ ਜੋੜਦਾ ਰਿਹਾ ਬੋਤੀ, ਤੇ ਇੱਕ ਦੋ ਘਰ ਜੋੜਦੇ ਰਹੇ ਆ ਸਾਡੇ ਮੰਨ ਕੇ ਚਲੋ ਵੀ ਬਲਦ, ਬਲਦਾਂ ਦੇ ਕਿੱਲੀਆਂ ਲਾਉਂਦੇ ਸੀ, ਬੋਤੀ ਦੇ ਵੀ ਕਿੱਲੀਆਂ ਲਾਉਂਦੇ ਸੀਗੇ।
ਹੂੰ। ਹੂੰ। ਠੀਕ ਹੈ ਜੀ।
ਫਿਰ ਇੱਥੋਂ ਮਤਲਬ ਜਿਹੜਾ ਵਿੱਢ ਖੜਾ ਇੱਥੋਂ ਬੋਕੇ ਫੜਦੇ ਰਿਹਾ। ਤਾਂ ਹੁਣ ਤੁਸੀਂ ਜਦੋਂ ਵਿੱਢ ਹੀ ਹੈ ਨਹੀਂ ਬੋਕੇ ਫੜਦਿਆਂ ਦਾ ਤੁਹਾਨੂੰ ਕੀ ਦੱਸੀਏ, ਇੱਥੋਂ ਵੀ ਬੋਕੇ ਫੜਦੇ ਰਹੇ ਆ, ਪਰੇ ਤੋਂ ਵੀ ਬੋਕੇ ਫੜਦੇ ਰਹੇ ਆ ਜੀ, ਬੋਕਿਆਂ ਨਾਲ ਪਾਣੀ ਖੜਦਾ ਰਿਹਾ।
ਹਾਂ। ਅੱਜ ਫੜੇ ਵੀ ਆਹ ਜਿਹੜਾ ਆਹ ਲੱਗਿਆ ਹੋਇਆ ਇ- ਇੱਥੇ ਲੱਗਦਾ ਹੁੰਦਾ ਸੀ ਇਹ, ਵੀ ਆਹ ਜਿਹੜਾ ਸਿਸਟਮ ਲੱਗਦਾ ਹੁੰਦਾ ਸੀ ਉਹਦੇ ਕੱਢਦੇ ਹੁੰਦੇ ਸੀ।
ਇਹ ਜੀ ਆਹ ਤਾਂ ਦੇਖ ਵਿੱਢ ਹੈਗਾ ਹੀ ਹੈ, ਇੱਕ ਵਿੱਢ ਇੱਥੇ ਸੀ ਲੱਕੜਾਂ ਦਾ, ਉਹ ਲਾਂ ਐ ਨੂੰ ਜਾਂਦੀ ਸੀਗੀ।
ਹੂੰ। ਹਾਂਜੀ। ਠੀਕ ਆ। ਠੀਕ ਹੈ ਜੀ।
ਤੇ ਆਹ ਲਾ ਜਿਹੜਾ ਬੋਕਾ ਹੈਗਾ ਇਹ ਇੱਧਰ ਆ, ਜਿਵੇਂ ਹੁਣ ਤਾਂ ਘਰ ਪੈ ਗਏ।
ਠੀਕ ਹੈ ਜੀ।
ਉਹ ਸਾਰੀ ਮੰਨ ਕੇ ਚਲੋ ਵੀ ਐਂ ਜਾਂਦੀ ਸੀਗੀ।
ਠੀਕ ਹੈ ਜੀ।
ਇੱਕ ਹੁਣ ਅੱਧੇ ਕੁ ਬੰਦੇ ਦਾ ਮੰਨ ਨਹੀਂ ਰਹੇ, ਮੈਥੋਂ ਵੱਡੇ ਵੀ ਨਹੀਂ ਮੰਨ ਰਹੇ। ਪਰ ਇੱਕ ਬੰਦੇ ਤੋਂ ਮੈਂ ਤੁਹਾਨੂੰ ਪੁੱਛਾ ਸਕਦਾ ਹੈਗਾ, ਉਹ ਬੰਦਾ ਹੁਣ ਇੱਥੇ ਹੀ ਨਹੀਂ, ਵੀ ਐਂ ਨੂੰ ਵੀ ਜਾਂਦੀ ਰਹੀ ਸੀਗੀ ਨਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ, ਤਿੰਨ ਲਾਵਾਂ ਜਾਂਦੀਆਂ ਸੀ, ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ।
ਠੀਕ ਹੈ ਜੀ।
ਹਾਂ, ਖੂਹ ਸਾਡੇ ਇੱਕ ਮਤਲਬ ਵੀ ਖੂਹ ਤਾਂ ਸਾਡੇ ਪਿੰਡ 'ਚ ਸੀਗੇ ਤਿੰਨ।
ਅੱਛਾ ਜੀ।
ਇੱਕ ਖੂਹ ਉਧਰ ਬੰਦ ਕਰਤਾ, ਸਾਧਨਾ ਵੱਜਦਾ ਸੀ ਖੂਹ ਉਹ।
ਠੀਕ ਹੈ ਜੀ।
ਇੱਕ ਖੂਹੀ ਸੀ ਮਜਬੀ ਸਿੰਘਾਂ ਦੀ, ਉਹ ਵੀ ਬੰਦ ਕਰਤੀ।
ਠੀਕ ਹੈ ਜੀ।
ਇਹ ਹਾਂ, ਇਹਦੇ ਚੋਂ ਇਹ ਚੱਲਦਾ, ਇਹਦੇ ਚ ਹੁਣ ਮੋਟਰ ਲੱਗੀ ਆ।
ਠੀਕ ਹੈ, ਉਧਰ ਬੰਦ ਹੋ ਗਿਆ। ਹਾਂ, ਇਹ ਚੱਲਦਾ। ਠੀਕ ਹੈ।
ਆਹ ਫੁੱਲਵਾੜੀ 'ਚ ਪਾਣੀ ਪੈਂਦਾ।
ਠੀਕ ਹੈ ਜੀ।
ਹਾਂ।
ਇਹ ਸਾਫ ਸਫਾਈ ਜਿਹੜਾ ਬਾਬਾ ਜੀ ਤੁਸੀਂ ਫਿਰ ਆਪ ਕੀਤੀ ਇਹ ਪਹਿਲਾਂ?
ਨਹੀਂ ਜੀ, ਹੁਣ ਤਾਂ ਮੈਂ ਇੱਥੋਂ ਤਾਂ ਦੇਖ ਨਹੀਂ ਹੁੰਦੀ ਇਹ ਸਾਫ ਸਫਾਈ।
ਠੀਕ ਹੈ ਜੀ।
ਮੇਰੇ ਤਾਂ ਸੱਟ ਵੱਜੀ ਹੋਈ ਹੈ, ਆਮ ਇੱਥੇ ਮੁੰਡੇ ਬਥੇਰੀ ਸੇਵਾ ਕਰ ਜਾਂਦੇ ਆ ਜੀ।
ਅੱਛਾ ਜੀ।
ਹਾਂ, ਜਿਵੇਂ ਤੁਸੀਂ ਆ ਗਏ।
ਇਹ ਪਹਿਲਾਂ ਦੇਖਣ 'ਚ ਤਾਂ ਪਹਿਲਾਂ ਤਾਂ ਰੂੜੀਆਂ ਰਾੜੀਆਂ ਹੁੰਦੀਆਂ ਸੀ ਬਾਬਾ ਜੀ।
ਪਹਿਲਾਂ ਵਾਧੂ ਰੂੜੀਆਂ ਸੀਗੀਆਂ ਜੀ, ਹਾਂ, ਰੂੜੀਆਂ ਸੀਗੀਆਂ ਇੱਥੇ। ਆ ਹੁਣ ਮਤਲਬ ਵੀ ਲੋਕਟ ਲੱਗੀ ਪਈ ਹੈਗੀ।
ਠੀਕ ਹੈ ਜੀ।
ਹਾਂ, ਵੇਖ ਆਹ ਹੌਦ ਇੱਕ ਆਹ ਹੌਦ ਹੈ, ਇੱਕ ਉਧਰ ਪਰੇ ਹੌਦ ਆ ਜੋ ਮੈਂ ਤੁਹਾਨੂੰ ਦਿਖਾ ਦਾਂ।
ਠੀਕ ਹੈ ਜੀ।
ਆਹ ਤਾਂ ਸੀਗਾ ਹੌਦ ਆ ਜਿਹੜਾ ਆਹ, ਇਹ ਤਾਂ ਮਤਲਬ ਵੀ ਰਮਦਾਸੀਆਂ ਸਿੰਘਾਂ ਦੇ ਤੇ ਮਾਝੀ ਸਿੰਘਾਂ ਦਾ ਸੀਗਾ।
ਅੱਛਾ ਜੀ। ਠੀਕ ਹੈ ਜੀ। ਇਹਨਾਂ 'ਚ ਵੀ ਪਾਣੀ ਹੈ ਜੀ?
ਜਿਹੜਾ ਨਾ ਜੀ, ਇਹਨਾਂ 'ਚ ਪਾਣੀ ਹੋਥੋਂ ਦੀ ਪਾਉਂਦੇ ਸੀਗੇ, ਹੋਥੋਂ ਦੀ। ਇਹ ਉਹ ਬਣੀਆਂ ਗਈਆਂ ਉਹ ਖੇੜਾਂ, ਉੱਥੋਂ ਪਾਣੀ ਆ ਕੇ ਇੱਧਰ ਆ ਜਾਂਦਾ ਸੀ, ਉੱਥੋਂ ਇੱਧਰ ਆ ਜਾਂਦਾ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹਦੇ 'ਚ ਇੱਧਰ ਆਹ ਨਾਲਾਂ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ।
ਇਹ ਇਸ ਪਾਸੇ ਇੱਥੋਂ ਇਹ ਭਰ ਕੇ ਤੇ ਨਾਲਾਂ ਹੁਣ ਤਾਂ ਖੈਰ ਪੱਟੀਆਂ ਗਈਆਂ, ਭਰ ਕੇ ਉਹ ਮਤਲਬ ਵੀ ਬੁੜੀਆਂ ਇੱਥੋਂ ਭਰ ਕੇ ਪਿੰਡ 'ਚ ਪਾਣੀ ਲਈ ਜਾਂਦੀਆਂ ਸੀ।
ਠੀਕ ਹੈ ਜੀ। ਹੂੰ।
ਪਾਣੀ ਬਹੁਤ ਮਿੱਠਾ ਸੀ।
ਨਹੀਂ, ਇਹ ਬਾਬਾ ਜੀ ਫਿਰ ਲਾਮੀ ਕੋਈ ਬਾਹਰੋਂ ਪਿੰਡੋਂ ਵੀ ਅ, ਬਾਹਰਲੇ ਪਿੰਡਾਂ ਦੇ ਕੋਈ ਆਪਣੇ ਲਾਮੀ ਪਿੰਡ ਵਾਲੇ ਵੀ ਆਉਂਦੇ ਹੋਣਗੇ?
ਪਾਣੀ ਪੀਣ ਦੀ
ਹਾਂ, ਲ- ਅ, ਪੀਣ ਵੀ ਲਾ ਲਾ ਲਾ- ਲੈਣ ਵੀ।
ਲੈਣ ਬਹੁਤ ਆਉਂਦੇ ਸੀ ਪਾਣੀ, ਹੁਣ ਵੀ ਲੈ ਕੇ ਜਾਂਦੇ ਆ ਇੱਥੋਂ ਲੋਕ ਵਿੱਚ।
ਠੀਕ ਹੈ ਜੀ।
ਹਾਂਜੀ।
ਇਹ ਹੁਣ ਫ- ਪੂਰਾ ਮਿੱਠਾ ਪਾਣੀ ਆ?
ਪੂਰਾ ਪੂਰਾ ਮਿੱਠਾ ਪਾਣੀ ਹੈ ਜੀ, ਭਾਵੇਂ ਹੁਣ ਕੱਢ ਕੇ ਮੋਟਰ ਚਲਾ ਲੈਣੇ।
ਠੀਕ ਹੈ ਜੀ।
ਮੱਛੀ ਮੋਟਰ ਲੱਗੀ ਹੋਈ ਹੈ ਇਹਦੇ 'ਚ।
ਠੀਕ ਹੈ ਜੀ।
ਆ ਇਹਦੇ 'ਚ ਆਹ ਫੁੱਲਾਂ ਵਾੜੀਆਂ 'ਚ ਪੈਂਦੀ ਹੈ।
ਅੱਛਾ।
ਹੁਣ ਵੀ ਦੇਖ ਲਓ, ਤੁਹਾਨੂੰ ਹੁਣ ਵੀ ਦਿਖਾ ਦੇਣੇ ਪਾਣੀ ਕੱਢ ਕੇ।
ਠੀਕ ਹੈ ਜੀ।
ਉੱਥੇ ਕਹਿੰਦੇ ਨੇ ਮੋਟਰ ਛੱਡ ਦਿਓ।
ਤੇ ਹਾਂ, ਤੇ ਇਹ ਬਾਬਾ ਜੀ ਫਿਰ ਜਿਹੜੇ ਪੁਰਾਣੇ ਬੁੜੇ ਹੁੰਦੇ ਸੀ, ਇਹ ਵੀ ਆਪ ਹੀ ਕੱਢਦੇ ਰਹੇ ਕਿ ਬਸ ਬਲਦ ਬੋਟਾਂ ਨਹੀਂ ਕਰ?
ਹੂੰ। ਨਹੀਂ ਜੀ, ਮਹਿਰੇ ਮਹਿਰੇ ਸਿੱਖ ਚੜ੍ਹਦੇ ਰਹੇ।
ਅੱਛਾ ਜੀ।
ਮਹਿਰੇ।
ਠੀਕ ਹੈ ਜੀ।
ਆਮ ਬੰਦਾ ਨਹੀਂ ਇੱਥੇ ਕੋਈ ਚੜ੍ਹਦਾ ਸੀਗਾ, ਨਾ ਕੋਈ ਜੱਟ, ਨਾ ਕੋਈ ਜ਼ਿਮੀਂਦਾਰ, ਨਾ ਕੋਈ ਮਜ਼੍ਹਬੀ, ਨਾ ਕੋਈ ਰਮਦਾਸ ਗਿਆ, ਵੀ ਮਹਿਰੇ ਸਿੱਖਾਂ ਦੇ ਇਹ ਕੰਮ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਇਹ ਤੁਸੀਂ ਬਾਬਾ ਜੀ ਦੇ ਤੁਹਾਡੀ ਸੁਰਤ, ਤੁਹਾਡੀ ਉਮਰ ਕਿੰਨੀ ਕੁ ਆ?
ਮੇਰੀ ਉਮਰ ਹੈਗੀ ਸੱਤਰ ਸਾਲ ਦੇ ਲਗਭਗ।
ਅੱਛਾ, ਤੁਸੀਂ ਦੇਖਿਆ ਇਹ ਪਾਣੀ ਕੱਢਦਾ?
ਜਮਾਂ ਚੱਲਦਾ ਦੇਖਿਆ ਜੀ, ਹਾਂ।
ਅੱਛਾ ਜੀ।
ਹਾਂ, ਉਹ ਉੱਥੋਂ ਤੱਕ ਜਾਂਦੀ ਸੀ ਲੈਣ।
ਠੀਕ ਹੈ।
ਇੱਧਰ ਆਹ ਲਾ ਇੱਧਰ ਜਾਂਦੀ ਸੀ, ਚੱਲਦਾ ਦੇਖਿਆ ਪਾਣੀ।
ਅੱਛਾ।
ਮੇਰੀ ਸੁਰਤ 'ਚ ਬੰਦ ਹੋਇਆ ਹੈਗਾ ਜਦੋਂ।
ਇਹ ਜਿਹੜੇ ਹਿਸਾਬ ਨਾਲ ਹੁਣ ਵੀ ਮੋਟਰਾਂ ਅ, ਅ, ਚਾ- ਮੋਟਰਾਂ ਦਾ ਪਾਣੀ ਆ ਚਾਰ ਇੰਚੀ ਜਾਂ ਪੰਜ ਇੰਚੀ, ਵੀ ਉਹ ਓਨੇ ਹੀ ਪਾਣੀ ਨਿ- ਨਿਕਲਦਾ ਸੀ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਬੋਕਿਆਂ ਨਾਲ ਕੱਢਦੇ ਸੀ ਉਹ, ਬੋਕਿਆਂ ਨਾਲ ਵਾਧੂ ਸਾਰੇ ਪਿੰਡ 'ਚ ਪਾਣੀ। ਬੁੜੀਆਂ ਇੱਥੇ ਤਾਂ ਵਾਰੀ ਨਹੀਂ ਸੀ ਆਉਂਦੀ, ਸੌ ਸੌ ਬੁੜੀ ਹੋ ਜਾਂਦੀ ਸੀਗੀ।
ਅੱਛਾ। ਅੱਛਾ ਜੀ।
ਹਾਂ, ਘੱਗਰੇ ਪਾ ਪਾ ਬੁੜੀਆਂ ਆਉਂਦੀਆਂ, ਬਜ਼ੁਰਗ ਦੱਸਦੇ ਸੀਗੇ ਵੀ ਉਹ ਕੋਈ ਨਹੀਂ ਨਵੀਂ ਬਹੂ ਵਿਆਹੀ ਆਉਂਦੀ ਤੇ ਪਾ ਇੱਥੇ ਪਾਣੀ ਲੈਣ ਆਉਂਦੀ ਤਾਂ ਘੱਗਰਾ ਪਾ ਕੇ ਆਉਂਦੀ, ਸਤਾਰਾਂ ਇਹਨੂੰ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ ਹਾਂ ਹਾਂ।
ਹਾਂਜੀ, ਬਹੁਤ ਮਿੱਠਾ ਪਾਣੀ ਆ, ਹੁਣ ਵੀ ਮਿੱਠਾ ਪਾਣੀ ਦਾ।
ਤੇ।
ਹਾਂ।
ਠੀਕ ਹੈ, ਠੀਕ। ਤੇ ਜਿਹੜੀਆਂ ਆਹ ਡੱਗੀਆਂ ਇਹ ਕਿੰਨੀਆਂ ਕੁ ਡੂੰਘੀਆਂ?
ਇਹ ਜੀ ਹੁਣ ਤਾਂ ਉੱਚੀਆਂ ਹੋ ਗਈਆਂ, ਪਹਿਲਾਂ ਤਾਂ ਇਹ ਡੂੰਘੀਆਂ ਸੀਗੀਆਂ, ਕਾਫੀ ਡੂੰਘੀਆਂ ਸੀ। ਇਹ ਤਾਂ ਹੁਣ ਤੁਸੀਂ ਦੇਖ ਲਓ ਵੀ ਆਹ ਡੱਗੀ ਵੀ ਆ, ਇਹ ਤਾਂ ਇੰਨੀ ਡੂੰਘੀਆਂ ਨਾ, ਪਾਸੇ ਮਿੱਟੀ ਬਹਿ ਗਈ ਵਿੱਚੋਂ ਤਾਂ ਇੰਨੀ ਡੂੰਘੀਆਂ ਨਾ।
ਠੀਕ ਹੈ ਜੀ।
ਹਾਂ, ਉਹ ਵੀ ਮਤਲਬ ਮਿ- ਪਾਸੇ ਮਿੱਟੀ ਪੈ ਗਈ, ਉਹ ਵੀ ਇੰਨੀ ਡੂੰਘੀ ਸੀ।
ਠੀਕ ਹੈ।
ਹਾਂ, ਵੀ ਉੱਥੋਂ ਉਹ ਮਤਲਬ ਵੀ ਆਹ ਆਹ ਲਾਹਾਂ ਦੇ ਲਾਸਾਂ ਦੇ ਘਾਸੇ ਨਾਲ ਆਹ ਪਏ ਆ ਜਿਹੜੇ।
ਅੱਛਾ। ਠੀਕ ਆ, ਲਾਸਾਂ ਦੇ। ਆਹ ਦੇਖ ਕੈਮਰਾਮੈਨ, ਆਹ ਲਾਸਾਂ ਦੇ ਘਾਸੇ ਆ, ਬਹੁਤ ਪੁਰਾਣੇ ਘਾਸੇ ਆ ਇਹ।
ਹਾਂ, ਜਦੋਂ ਮਤਲਬ ਉਹ ਹਾਂ,
ਅੱਜ ਤੋਂ ਵੀ ਸੱਤਰ ਅੱਸੀ ਸਾਲ ਪਹਿਲਾਂ ਪੁਰਾਣੇ ਘਾਸੇ ਆ ਇਹ।
ਤੁਸੀਂ ਮੰਨ ਕੇ ਚੱਲੋ ਵੀ ਪੰਜਾਹ ਸਾਲ ਤਾਂ ਇਹਨੂੰ ਹੋ ਗਏ ਜੀ ਬੰਦ ਹੋਏ ਨੂੰ।
ਹਾਂ। ਠੀਕ ਹੈ ਜੀ।
ਹਾਂ, ਵੀ ਉਹ ਉੱਥੇ ਜਦੋਂ ਲਾਂ ਛੱਡਦੇ ਉਹ ਉਦੋਂ ਤਾਂ ਤਾਹਾਂ ਜਾਂਦੀ, ਫਿਰ ਉਹ ਇੱਥੋਂ ਲਾਸ਼ ਨੂੰ ਪੈਰ ਨਾਲ ਦੱਬ ਲਾਂਦਾ ਇੱਕ ਬੰਦਾ ਤੇ ਲਾਸ਼ ਭੱਜੀ ਜਾਂਦੀ, ਉਹ ਜਾ ਕੇ ਥੱਲੇ ਬੋਕਾ ਡੁੱਬ ਜਾਂਦਾ, ਉਦੋਂ ਲਾਸ਼ ਖੜ ਜਾਂਦੀ।
ਹਾਂਜੀ। ਹਾਂ। ਅੱਛਾ।
ਬਸ ਇੱਥੇ ਜੇ ਲਾਸ਼ ਹੁੰਦੀ ਸੀਗੀ, ਇੱਥੋਂ ਜਾ ਕੇ ਉਹ ਰਹਿ ਜਾਂਦੀ, ਇੱਥੋਂ ਬਲਦ ਐ ਮੁੜ ਕੇ ਆ ਕੇ ਤੇ ਐ ਮੁੜ ਜਾਂਦੇ, ਮੁੜ ਕੇ ਉਹ ਕਿੱਲੀ ਪਾ ਦਿੰਦੇ ਤੇ ਹੱਕ ਕੇ ਉਧਰ ਲੈ ਜਾਂਦੇ ਸੀ, ਉਧਰ ਜਾ ਕੇ ਬਲਦ ਨੂੰ ਕਿੱਲੀ ਛੱਡ ਦਿੰਦੇ ਸੀਗੇ।
ਠੀਕ ਆ। ਠੀਕ ਆ। ਇੱਥੋਂ ਬਾਬਾ ਜੀ ਫਿਰ ਹੁਣ ਕੋਈ ਦੇਖਣ ਵੀ ਆਉਂਦਾ ਹੋਊਗਾ ਖੂਹ?
ਹਾਂ, ਮਿਣ ਕੇ ਲਿਜਾਂਦੇ ਸੀ ਸਾਲ ਦੇ ਸਾਲ ਪਾਣੀ।
ਅੱਛਾ ਜੀ।
ਮੈਨੂੰ ਫੇਰ ਹੀ ਪਤਾ ਲੱਗਿਆ, ਉਹ ਮੈਂ ਜਿਹੜਾ ਮੁੰਡਾ ਮਿਣ ਕੇ ਲਿਆ ਉਹਨੂੰ ਮੈਂ ਪੁੱਛ ਕੇ ਆਇਆ, ਮੈਂ ਪਰਸੋਂ ਚੌਥੇ ਹੀ ਪੁੱਛ ਕੇ ਆਇਆ ਗਾ।
ਅੱਛਾ। ਠੀਕ ਹੈ ਜੀ।
ਉਹ ਚੁਤਾਲੀ ਫੁੱਟ ਤੇ ਪਾਣੀ ਆ ਉਹ ਤਾਂ ਵਾਲੀ ਮਣ ਤੋਂ।
ਠੀਕ।
ਹਾਂ ਜੀ, ਪਾਣੀ ਇੱਕ ਨੰਬਰ ਹੈ ਜੀ।
ਉਹ ਹੈ ਜਮਾ ਇੱਕ ਨੰਬਰ ਪਾਣੀ ਹੈ।
ਗੱਲ ਕਰ ਵੀ ਥੋੜਾ ਜਿਹਾ ਡੱਕਾ ਡੋਲਾ ਡਿੱਗ ਪੈਂਦਾ ਹੈਗਾ, ਉਹਦਾ ਕਰਕੇ।
ਠੀਕ ਆ, ਹਾਂ ਹਾਂ। ਹਾਂ, ਇੱਕ ਜਾਲ ਜੂਲ ਜਿਹਾ ਲਾਇਆ ਪਿਆ।
ਜਾਲ ਤਾਂ ਜੀ ਇਹਦੇ ਚ ਬੰਦੇ ਡਿੱਗਣ ਲੱਗ ਗਏ ਸੀਗੇ, ਜਾਲ ਤਾਂ ਪਾਇਆ ਹੈਗਾ, ਹੁਣ ਬੰਦੇ ਡਿੱਗਦੇ ਨਹੀਂ।
ਠੀਕ ਹੈ ਜੀ। ਹੂੰ, ਠੀਕ ਹੈ। ਹਾਂ, ਕਈ ਵਾਰ ਹਾਂ ਬਈ ਪਤਾ ਹੀ ਨਹੀਂ ਲੱਗਦਾ ਹੁੰਦਾ ਹਨਾ।
ਬਹੁਤ ਬੰਦੇ ਡਿੱਗੇ ਜੀ, ਮੇਰੀ ਸੁਰਤ 'ਚ ਹੀ ਡਿੱਗੇ ਪੰਜ ਸੱਤ ਤਾਂ,
ਹੂੰ ਹੂੰ,
ਜਿਹੜੇ ਚਾਰ ਚਾਰ ਦਿਨ ਵਿੱਚ ਉੱਥੇ ਆਏ ਵੀ ਨਹੀਂ ਹੈਗੇ।
ਠੀਕ ਹੈ ਜੀ।
ਹਾਂ ਜੀ, ਉਹ ਸਾਡੇ ਜਿਵੇਂ ਹੁਣ ਤੁਸੀਂ ਕਹਿੰਦੇ ਵੀ ਮੇਰਾ ਨਾਂ ਕੁੱਕੜ ਹੈ, ਸਾਡੇ ਇੱਕ ਇੱਥੇ ਮਜ਼੍ਹਬੀ ਸਿੰਘਾਂ ਦਾ ਬੰਦਾ ਸੀ, ਉਹਦਾ ਨਾਂ
ਹੂੰ ਹੂੰ ਹੂੰ। ਹਾਂਜੀ, ਆਹ ਦੇਖੋ ਮੋਟਰ ਚਲਾਤੀ, ਦੇਖ ਲਓ ਕਿੰਨਾ ਸਾਫ਼, ਬਹੁਤ ਹੀ ਜ਼ਿਆਦਾ ਸਾਫ਼ ਪਾਣੀ ਆ। ਤੇ ਠੀਕ ਹੈ, ਦੇਖ ਮੁੰਡਿਆ ਕਿੰਨਾ ਕਾ ਸਾਫ਼, ਪੂਰਾ ਖੰਡ ਵਰਗਾ ਪਾਣੀ ਆ। ਦੇਖੋ ਪੂਰਾ ਜ਼ਿਆਦਾ ਹੀ ਸਾਫ਼ ਆ। ਹੂੰ, ਪਾਣੀ ਬਹੁਤ ਜ਼ਿਆਦਾ ਹੀ ਸਾਫ਼ ਆ। ਦੇਖੋ ਇੱਥੇ ਸੁਬਾਹ ਸ਼ਾਮ ਪੂਰੀਆਂ ਰੌਣਕਾਂ ਲੱਗਦੀਆਂ ਇੱਥੇ ਬਹਿ ਕੇ, ਬਜ਼ੁਰਗ ਪੂਰੀਆਂ ਤਾਸਾਂ ਵੀ ਕੁੱਟਦੇ ਆ ਤੇ ਗੱਲਾਂ ਬਾਤਾਂ ਵੀ ਪੂਰੀਆਂ ਰੌਣਕਾਂ ਲੱਗਦੀਆਂ ਇੱਥੇ। ਬਹੁਤ ਹੀ ਸੋਹਣੀ ਜਗ੍ਹਾ। ਤੇ ਸਾਡੀ ਵੀਡੀਓ ਨੂੰ ਦੇਖ ਕੇ ਭਰਾਵੋ ਸ਼ੇਅਰ ਤੇ ਕਮੈਂਟ ਕਿਵੇਂ ਲੱਗੀ ਜ਼ਰੂਰ ਕਰਨਾ, ਠੀਕ ਆ, ਓਕੇ। ਹਾਂਜੀ, ਆਹ ਦੇਖੋ ਆਪਣੇ ਜੋ ਪੁਰਾਣਾ ਖੂਹ ਆ, ਇੱਥੇ ਬਹੁਤ ਸੋਹਣੀ ਜਗ੍ਹਾ ਬਣਾਈ ਪਈ ਆ, ਹੈਂ। ਸਾਡੇ ਪਿੰਡ ਦੀ ਆ। ਇੱਥੇ ਪਹਿਲਾਂ ਰੂੜੀਆਂ ਰਾੜੀਆਂ ਹੁੰਦੀਆਂ ਸੀ ਤੇ ਹੁਣ ਦੇਖੋ ਫੁੱਲ ਬੂਟੇ, ਸਾਫ਼ ਸਫਾਈ ਬਹੁਤ ਜ਼ਿਆਦਾ ਕਰਤੀ, ਠੀਕ ਆ। ਜਮਾਂ ਪਿੰਡ ਦੇ ਵਿਚਾਲੇ ਆ ਇਹ। ਤੇ ਦੇਖੋ ਕੁਰਸੀਆਂ ਕਰਸੀਆਂ, ਹੁਣ ਪੁਰਾਣੇ ਬਜ਼ੁਰਗ ਹੁਣ ਬਹਿੰਦੇ ਆ, ਠੀਕ ਆ। ਤੇ ਹੁਣ ਵੀ ਬੈਠੇ ਆ ਪਿੰਡ ਦੇ ਪਿੰਡ ਦੇ ਬੰਦੇ, ਠੀਕ ਹੈ ਜੀ। ਭਾਈ ਮੋਤੀ ਮਹਿਰਾ ਜੀ ਦੀ ਯਾਦ ਵਿੱਚ ਦੁੱਧ ਦਾ ਲੰਗਰ।
ਹਾਂਜੀ ਹਾਂਜੀ, ਆਹ ਦੇਖੋ ਖੂਹ ਦਿਖਾਉਂਦਾ ਤੁਹਾਨੂੰ। ਜਾਲ ਵਿਛਾ ਲਿਆ, ਕਈ ਵਾਰ ਕੋਈ ਜੀਵ ਜੰਤੂ ਡਿੱਗ ਸਕਦਾ ਇੱਥੇ। ਆਹ ਦੇਖ ਲਓ, ਇਹ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ।
ਆ ਬਾਬਾ ਜੀ, ਦੁੱਧ ਦੇ ਲੰਗਰ ਬਾਰੇ।
ਇਹ ਜੀ ਦੇਖੋ, ਇਹ ਨਾ ਦੇਖੋ, ਆਹ ਬਾਬੇ ਮੋਤੀ ਮਹਿਰੇ ਦੀ ਫੋਟੋ ਲੱਗੀ ਪਈ ਹੈਗੀ, ਆਹ ਮਾਤਾ ਗੁਜਰ ਕੌਰ ਦੀ ਆ, ਉਹ ਸਾਹਿਬਜ਼ਾਦਿਆਂ ਦੀ ਹੈ। ਵੀ ਇੱਥੇ ਸਾਲ ਦੀ ਸਾਲ ਇਹ ਜਿਹੜੇ ਮਹਿਰੇ ਸਿੱਖਾਂ ਦੇ ਘਰ ਹੈ, ਪਰਿਵਾਰ ਹੈ, ਉਹ ਸਾਲ ਦੀ ਸਾਲ ਇੱਥੇ ਦੁੱਧ ਦਾ ਲੰਗਰ ਲਾਉਂਦੇ ਨੇ ਜਦੋਂ ਆਪਣੇ ਗੁਰਪੁਰਬ ਹੁੰਦਾ ਸਾਹਿਬਜ਼ਾਦਿਆਂ ਦਾ।
ਆਏ ਸਾਲ ਲਾਉਂਦੇ?
ਆਏ ਸਾਲ ਦੇ ਸਾਲ ਲਾਉਂਦੇ ਆ, ਪੈਸਾ ਕਿਸੇ ਤੋਂ ਮੰਗਦੇ ਨਹੀਂ। ਇੱਥੇ ਭਾਵੇਂ ਕੋਈ ਪੰਜ ਹਜ਼ਾਰ ਦੇ ਜੇ, ਭਾਵੇਂ ਕੋਈ ਪੰਜ ਰੁਪਈਏ ਦੇ ਜੇ, ਮੰਗਣ ਨਹੀਂ ਕਿਸੇ ਦੇ ਜਾਂਦੇ, ਆਪਦੇ ਤਰਫੋਂ ਹੀ ਲਾਉਂਦੇ ਹੈਗੇ।
ਠੀਕ।
ਹਾਂਜੀ।
ਚੱਲ ਚੱਲ ਬਸ ਸੋਚਣਾ ਕੀ ਚੱਲਦੇ ਆ।
ਤਾਂ ਲੈਣ ਦੋ। ਹਾਂਜੀ, ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਰੌਣਕਾਂ ਲੱਗਦੀਆਂ ਜੀ ਚੌਵੀ ਘੰਟੇ ਜੀ। ਇੱਧਰ ਦੇਖ ਲਓ ਜੀ, ਆਪਣੇ ਵੱਡੇ ਬਜ਼ੁਰਗ ਬੈਠੇ ਹੈਗੇ ਜੀ ਤੇ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਰੌਣਕਾਂ ਲੱਗਦੀਆਂ ਜੀ। ਇੱਧਰ ਕਿਆਰੀ ਹੈ ਜੀ ਫੁੱਲਾਂ ਵਾਲੀ ਜੀ ਤੇ ਪਾਣੀ ਚੱਲੀ ਜਾਂਦਾ ਜੀ। ਤੇ ਕੁੱਕੜ ਦੇ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰਿਓ ਜੀ, Jatt Record ਛੱਤੀ ਸੌ ਜੀ।
ਆ ਵੀ।
ਹਾਂਜੀ ਕੁੱਕੜ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਆਪਦੇ ਵਿਊਅਰਸ ਲਈ?
ਸਾਡੇ ਵਿਰਸੇ ਤਾਂ ਅਸੀਂ ਤਾਂ ਆਪਦੇ ਪਿੰਡ ਦਾ ਇਤਿਹਾਸ ਦੱਸਿਆ ਵੀਰੋ, ਤੇ ਜੇ ਚੰਗਾ ਲੱਗਿਆ ਸ਼ੇਅਰ ਕਮੈਂਟ ਕਰਕੇ ਜ਼ਰੂਰ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਹਾਂ ਜੀ।
ਠੀਕ ਹੈ ਨਾ? ਤੇ ਆਹ ਦੇਖ ਲਓ, ਪੂਰੀਆਂ ਰੌਣਕਾਂ ਸ਼ੌਣਕਾਂ ਲੱਗਦੀਆਂ ਇੱਥੇ ਤੜਕੇ, ਸੁਬਾਹ, ਸ਼ਾਮ। ਊਂ ਤਾਂ ਦੁਪਹਿਰੇ ਵੀ ਬੈਠੇ ਰਹਿੰਦੇ ਆ ਬਾਬੇ। ਊਂ ਤਾਂ ਮੈਂ ਮੇਰਾ ਸੁਭਾਅ ਮੁੰਡੇ ਕਹਿਣ ਦਾ, ਮੁੰਡੇ ਖੁੰਡੇ ਹੀ ਆ ਇਹ, ਜਦੋਂ ਹਾਸਾ ਮਜ਼ਾਕ ਚੱਲਦਾ ਹੁੰਦਾ ਨਾ ਸਾਰੇ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ।
ਦੱਬ ਦਿਓ ਘੰਟੀ
ਲਵ you, love you ਸਾਰਿਆਂ ਨੂੰ। ਟਾਟਾ।